ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਦਿਨੀ ਬਠਿੰਡਾ ਦੇ ਵਿੱਚ ਇੱਕ ਹਾਦਸਾ ਵਾਪਰਿਆ ਸੀ, ਜਿੱਥੇ ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਇੱਕ ਆਟੋ ਦੇ ਵਿੱਚ ਜਾ ਵੱਜੀ ਸੀ। ਆਟੋ ਦੇ ਵਿੱਚ ਬੱਚੇ ਸਵਾਰ ਸਨ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਬੱਚੇ ਜਿਹੜੇ ਨੇ ਉਹ ਬਾਰਾਂ ਦੇ ਕਰੀਬ ਇਸ ਆਟੋ ਦੇ ਵਿੱਚ ਸਵਾਰ ਹੁੰਦੇ ਨੇ ਤੇ ਕਈਆਂ ਦੇ ਗੰਭੀਰ ਸੱਟਾਂ ਲੱਗੀਆਂ ਸਨ। ਤੇ ਉੱਥੇ ਇੱਕ ਹੋਰ ਹਾਦਸਾ ਵਾਪਰ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਦੇ ਵਿੱਚ ਹੀ ਇੱਕ ਆਟੋ ਚਾਲਕ, ਜਿਸ ਦੇ ਵੱਲੋਂ ਕਿ ਆਟੋ ਜਿਹੜਾ ਇੱਕ ਮਜ਼ਦੂਰ ਦੇ ਵਿੱਚ ਮਾਰਿਆ ਜਾਂਦਾ ਹੈ, ਟੱਕਰ ਹੋਈ ਹੈ ਤੇ ਮਜ਼ਦੂਰ ਦੇ ਕਾਫੀ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਕਿ ਇੱਕ ਆਟੋ ਚਾਲਕ ਤੇ ਆਟੋ ਦੇ ਵਿੱਚ ਇੱਕ ਸਵਾਰੀ ਮੌਜੂਦ ਸੀ, ਜਿਸ ਵੇਲੇ ਹਾਦਸਾ ਵਾਪਰਿਆ ਹੈ ਤੇ ਇੱਕ ਮਜ਼ਦੂਰ ਜਿਹੜਾ ਹੈ ਉਸ ਦੇ ਵਿੱਚ ਆਟੋ ਜਾ ਵੱਜਿਆ। ਹਾਲਾਂਕਿ ਦੱਸਿਆ ਜਾ ਰਿਹਾ ਕਿ ਮਜ਼ਦੂਰ ਨੂੰ ਜ਼ਖਮੀ ਹਾਲਤ ਦੇ ਵਿੱਚ ਸਮਾਜ ਸੇਵੀ ਸੰਸਥਾ ਦੇ ਵੱਲੋਂ ਹਸਪਤਾਲ ਲਿਜਾਇਆ ਗਿਆ, ਜਿੱਥੇ ਸਿਵਲ ਹਸਪਤਾਲ ਉਸ ਦਾ ਇਲਾਜ ਕਰਕੇ ਉਸ ਨੂੰ ਅੱਗੇ ਇਲਾਜ ਦੇ ਲਈ ਬਠਿੰਡਾ ਏਮਜ਼ ਰੈਫਰ ਕਰ ਦਿੱਤਾ ਗਿਆ। ਹਾਲਾਂਕਿ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆ ਡਾਕਟਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਆਟੋ ਚਾਲਕ ਉਸ ਦੇ ਵੀ ਸੱਟਾਂ ਲੱਗੀਆਂ ਨੇ, ਪਰ ਜ਼ਿਆਦਾ ਗੰਭੀਰ ਨਹੀਂ ਹੈ। ਜਿਹੜਾ ਮਜ਼ਦੂਰ ਹੈ ਉਹ ਇਸ ਵੇਲੇ ਜ਼ਿਆਦਾ ਗੰਭੀਰ ਨਜ਼ਰ ਆ ਰਿਹਾ ਸੀ, ਜਿਸ ਨੂੰ ਕਿ ਏਮਜ਼ ਬਠਿੰਡਾ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਹੈ?
ਮੇਰਾ ਨਾਮ ਮੰਗਾ ਸਿੰਘ ਹੈ ਜੀ।
ਕੀ ਕੰਮ ਹੈ?
ਮੇਰਾ ਜੀ ਪਿੰਡ ਹੈਗਾ ਭੋਖੜਾ, ਅਸੀਂ ਆਰੀਆ ਸਮਾਜ ਚੌਂਕ 'ਚ ਕੰਮ ਕਰਦੇ ਹਾਂ। ਉਹ ਅੱਜ ਜੀ ਆਟੋ ਰਿਕਸ਼ੇ ਦੇ ਨਾਲ ਐਕਸੀਡੈਂਟ ਹੋ ਗਿਆ, ਗੋਬਿੰਦਪੁਰੇ ਦਾ ਬੰਦਾ ਜੀ, ਤੇ ਅਸੀਂ ਇਹਨਾਂ ਦੇ ਨਾਲ ਆਏ ਹਾਂ ਹਸਪਤਾਲ 'ਚ।
ਕੀ ਗੱਲ ਹੋਈ ਅੱਜ ਜਿਹੜੇ ਪਤਾ ਲੱਗਿਆ ਵੀ ਕਿਵੇਂ ਹੋ ਗਿਆ?
ਇਹ ਜੀ ਬਸ ਆਉਂਦਾ ਸੀਗਾ ਜੀ, ਕ੍ਰਾਸ ਕਰ ਰਿਹਾ ਸੀ, ਉਧਰੋਂ ਆਟੋ ਰਿਕਸ਼ਾ ਆ ਰਿਹਾ ਸੀ ਤੇ ਇਹਨਾਂ ਦੇ ਸੱਟ ਲੱਗ ਗਈ।
ਕਿੰਨੀ ਕੁ ਸੱਟ?
ਸੱਟ ਇਹਨਾਂ ਦੀ ਜੀ ਸੱਟ ਸੀਰੀਅਸ ਆ ਜੀ, ਜ਼ਿਆਦਾ ਜੀ ਸੱਟ।
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਈਐਮਓ ਸਿਵਲ ਹਸਪੀਟਲ ਬਠਿੰਡਾ।
ਇੱਕ ਕੋਈ ਆਟੋ ਦਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਦਾ?
ਹਾਂਜੀ, ਸਹਾਰਾ ਜਨ ਸੇਵਾ ਦੁਆਰਾ ਜੀ ਮਰੀਜ਼ ਲਿਆਂਦਾ ਗਿਆ ਹੈ, ਤਿੰਨ ਮਰੀਜ਼ ਲਿਆਂਦੇ ਗਏ ਆ। ਉਹਨਾਂ ਦੇ ਦੱਸਣ ਮੁਤਾਬਕ ਦੋ, ਇੱਕ ਆ- ਆਟੋ ਚਾਲਕ ਸੀਗਾ, ਇੱਕ ਉਹਦੀ ਸਵਾਰੀ ਸੀਗੀ ਤੇ ਇੱਕ ਲੇਬਰ ਚੌਂਕ ਸੀ। ਐਕਸੀਡੈਂਟ ਵੀ ਲੇਬਰ ਚੌਂਕ 'ਚ ਹੋਇਆ, ਆਟੋ ਵਾਲਾ ਲੇਬਰ ਚੌਂਕ 'ਚ ਖੜੇ ਹੋਏ ਮਜ਼ਦੂਰ ਦੇ ਵਿੱਚ ਵੱਜਿਆ ਜੀ।
ਕਿਸ ਤਰ੍ਹਾਂ ਹਾਲਾਤ?
ਹਾਲਾਤ ਜੀ, ਜਿਹੜਾ ਲੇਬਰ ਵਾਲਾ ਉਹਦੇ ਹਾਲਾਤ ਕਾਫੀ ਜ਼ਿਆਦਾ ਸੀਰੀਅਸ ਨੇਗੇ। ਉਸ ਨੂੰ ਅਸੀਂ ਅਗਲੇਰੇ ਹਸਪਤਾਲ ਏਮਜ਼ ਬਠਿੰਡਾ ਲਈ ਰੈਫਰ ਕਰ ਦਿੱਤਾ ਹੈ। ਜਲਦੀ ਐਂਬੂਲੈਂਸ ਆ ਕੇ ਉਹਨੂੰ ਸ਼ਿਫਟ ਕਰਾ ਦਿੱਤਾ ਜਾਵੇ।
ਆਟੋ ਚਾਲਕ ਦੇ ਵੀ?
ਆਟੋ ਚਾਲਕ ਦੇ ਵੀ ਸੱਟਾਂ ਨੇ ਜੀ, ਪਰ ਉਹਨਾਂ ਦੀ ਕੋਈ ਜਾਨਲੇਵਾ ਸੱਟਾਂ ਨਹੀਂ ਹੈ। ਜਿਹੜਾ ਮਜ਼ਦੂਰ ਹੈ ਉਸ ਦੀਆਂ ਸੱਟਾਂ ਕਾਫੀ ਜ਼ਿਆਦਾ ਗੰਭੀਰ ਨੇ।